ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਬੱਲੜਵਾਲ, ਉੱਥੇ ਟੁੱਟ ਟੋਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, DGP Punjab, irrigation ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਤੋੜੀ ਆ ਪੋਕਲੇਨ ਦੇ ਨਾਲ, JCB ਦੇ ਨਾਲ। ਲੋਕ ਢਾਉਂਦੇ ਰਹੇ ਆ। ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ JCB ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ FIR ਦਾ, ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ, ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਲੋਕਾਂ ਦਾ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ 40-50 ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਈਆਂ ਨਾਲ ਪੁੱਟਣ ਦੇ ਹਨ, ਕਈਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਨੂੰ ਰੋਕਿਆ, ਅਸੀਂ ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ JCB ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ JCB ਖਿਲਾਰੀ ਵੀ ਤੁਸੀਂ ਖਿਲਾਰੋ, ਇਹਨਾਂ ਨਹੀਂ, JCB ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ JCB ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ। ਹੁਣ ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਤੇ ਜਿਹੜਾ ਉਹਦਾ ਪੀਏ ਉਹਦੀ ਮਰਜ਼ੀ ਦੇ ਨਾਲ।
ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ ਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਦੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੁੱਬਣ ਦੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ। ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਬੱਲੜਵਾਲ, ਉੱਥੇ ਟੁੱਟਾ ਟੋਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ, ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ FIR ਦਾ ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ, ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਲੋਕਾਂ ਦਾ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ 40-50 ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਈਆਂ ਨਾਲ ਪੁੱਟਣ ਦੇ ਹਨ, ਕਈਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਨੂੰ ਰੋਕਿਆ ਅਸੀਂ, ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਜੇਸੀਬੀ ਘਲਾਰੀ ਵੀ ਤੁਸੀਂ ਘਲਾਰੋ, ਇਹਨਾਂ ਨਹੀਂ ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ, ਇਹ ਪੂਰੀ ਨਹਿਰ ਜਿਹੜੀ ਆ ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ ਹੁਣ।
ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਤੇ ਜਿਹੜਾ ਉਹਦਾ ਪੀਏ ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ ਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਆਫਤ ਆਈ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੁੱਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ। ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਪਿੰਡ ਆ ਲਾਗੇ ਛੰਨਾ ਬੱਲੜਵਾਲ, ਉੱਥੇ ਟੁੱਟ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, ਡੀਜੀਪੀ ਪੰਜਾਬ, ਇਰੀਗੇਸ਼ਨ ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ, ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ FIR ਦਾ, ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ, ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ, ਅਸੀਂ ਲੋਕਾਂ ਦਾ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨੇ ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ 40-50 ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਈਆਂ ਨਾਲ ਪੁੱਟਣ ਦੇ ਹਨ, ਕਈਆਂ ਨਾਲ ਪੁੱਟਣ ਦੇ। ਜਦੋਂ ਇਹਨਾਂ ਨੂੰ ਰੋਕਿਆ ਅਸੀਂ, ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂ ਠਾਂ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ, ਮਨਪ੍ਰੀਤ ਉਹਨਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ ਜੇਸੀਬੀ ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ ਅਸੀਂ ਜੇਸੀਬੀ ਘਲਾਰੀ ਵੀ ਤੁਸੀਂ ਘਲਾਰੋ, ਇਹਨਾਂ ਨਹੀਂ, ਜੇਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ ਜੇਸੀਬੀ ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ ਹੁਣ। ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਤੇ ਜਿਹੜਾ ਉਹਦਾ ਪੀਏ ਉਹਦੀ ਮਰਜ਼ੀ ਦੇ ਨਾਲ। ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ, ਉੱਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ? ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੁੱਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ।